ਆਖਿਰ ਕਿਉਂ ਜੀ ਪ੍ਰਸਥਿਤੀਆਂ ਬਣੀਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦੇਣੀ ਪਈ ਹੈ ਭਾਜਪਾ ਦੇ ਵਿਧਾਇਕ ਨੂੰ ਕਿ ਇੱਦਾਂ ਗੱਲ ਨਹੀਂ ਚੱਲੇਗੀ?
ਭਗਵੰਤ ਮਾਨ ਸਾਹਿਬ ਨੇ ਤੇ ਇੰਨਾ ਹੀ ਕਿਹਾ ਕਿ ਜਿਹੜੀਆਂ ਤੁਸੀਂ ਆ ਪੰਜ ਤਰੀਕ ਨੂੰ ਕਹਿੰਦੇ ਅਸੀਂ ਆਹ ਕਰਨਾ ਉਹ ਕਰਨਾ, ਉਹ ਤੁਸੀਂ ਕੱਲ੍ਹ ਨੂੰ ਹੀ ਕਰ ਦਿਓ, ਤੇ ਜੇ ਤੁਸੀਂ ਕੱਲ੍ਹ ਨੂੰ ਨਹੀਂ ਕਰਨਾ ਤਾਂ ਤੁਸੀਂ ਕੱਲ੍ਹ ਵੀ ਛੱਡੋ, ਹੁਣੇ ਹੀ ਕਰ ਦਿਓ। ਤਾਂ
ਤੁਸੀਂ ਅੱਜ ਨੋਟਿਸ ਕਰਕੇ ਮੈਨੂੰ ਦੇ ਦਿਓ, ਜਦੋਂ ਤੋਂ ਲੋਕ ਸਭਾ ਇਲੈਕਸ਼ਨ ਸ਼ੁਰੂ ਹੋਏ ਆ, ਸਰਕਾਰ ਦੀ ਕੋਈ ਕੈਬਨਿਟ ਮਿਨਿਸਟਰੀ ਹੋਈ, ਕੋਈ ਕੈਬਨਿਟ ਮੀਟਿੰਗ ਹੋਈ ਹੈ ਜਿਹਦੇ 'ਚ ਅਹਿਮ ਫੈਸਲੇ ਹੋਏ ਹੋਣ? ਲੋਕ ਤਰਾਹੀ ਤਰਾਹੀ ਕਰ ਰਹੇ ਆ। ਉਹ ਇਹ ਤਾਂ ਹੁਣ ਧਮਕੀਆਂ ਹੈ ਸੀਐਮ ਸਾਹਿਬ ਦੀਆਂ ਤਾਂ ਸਿੱਧੀਆਂ ਹੀ ਕਿ ਜੇ ਤੂੰ ਬੰਦਾ ਬਣ ਜਾ, ਮਤਲਬ ਨਹੀਂ ਤੈਨੂੰ ਅਸੀਂ ਬੰਦਾ ਬਣਾ ਲਾਂਗੇ। ਤੁਹਾਡੇ ਧਿਆਨ 'ਚ ਹੋਣਾ, ਉਹਨਾਂ ਨੇ ਤਾਂ ਜਿਹੜਾ ਹੈਗਾ ਇੱਕ ਦਲਿਤ ਵਿਧਾਇਕ ਨੂੰ ਕਹਿਤਾ ਸੀ।
SheetalAngural ਵਾਲੀ ਧਾਲੀਵਾਲ ਸਾਹਿਬ ਬਿਲਕੁਲ ਹੀ ਉਹ ਤੋਂ ਪਾਸਾ ਮਾਰ ਗਏ। ਧਾਲੀਵਾਲ ਸਾਹਿਬ, ਅਦਾਲਤਾਂ 'ਚ ਵੀ ਕੇਸ ਨੇ, ਪੁਲਿਸ 'ਚ ਵੀ ਕੇਸ ਨੇ, ਪਹਿਲਾਂ ਹੀ ਕਾਫੀ ਕੇਸ ਨੇ, ਹੋਰ ਵੀ ਆ ਰਹੇ ਨੇ। ਇੱਕ ਕੇਸ ਅਸੀਂ ਥੋੜੇ ਦਿਨ ਪਹਿਲਾਂ ਹੀ ਸ਼ਾਇਆ ਕੀਤਾ ਆ।
ਇੱਕ Punjab ਦੇ ਮੁੱਖ ਮੰਤਰੀ ਨੇ ਇੱਕ ਸੀਟ ਨੂੰ ਵਕਾਰ ਦਾ ਸਵਾਲ ਬਣਾਇਆ ਹੋਵੇ ਤੇ ਤੁਸੀਂ ਉਹਦੇ ਵਿੱਚ ਕਹਿ ਰਹੇ ਹੋ ਵੀ ਜਿਹੜਾ ਹੈਗਾ ਜੀ ਇਹ ਤਾਂ ਨਾਰਮਲ ਗੱਲ ਹੈ ਜੀ, ਉਹ ਤਾਂ ਇੱਕ ਨਾਰਮਲ ਕੈਂਡੀਡੇਟ ਹੈ ਜੀ।
NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਆਪਾਂ ਮੁੱਦਾ ਲੈ ਰਹੇ ਹਾਂ Jalandhar ਵਿਧਾਨ ਸਭਾ ਦੀ ਉਪ ਚੋਣ। ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਵੱਲੋਂ ਭਾਜਪਾ ਨੂੰ ਸੁੱਟੀ ਗਈ ਹੈ ਚੁਣੌਤੀ। ਖਾਸ ਤੌਰ ਤੇ ਜਿਹੜੇ ਭਾਜਪਾ ਦੇ ਉਮੀਦਵਾਰ ਆ, ਜਿਹੜੇ ਕੁਝ ਸਮਾਂ ਪਹਿਲਾਂ ਆਪ ਦੇ ਹੀ ਵਿਧਾਇਕ ਰਹੇ ਆ ਤੇ ਹੁਣ ਭਾਜਪਾ ਵੱਲੋਂ ਉਮੀਦਵਾਰ ਹੈ, ਉਹਨਾਂ ਨੂੰ ਕਿਹਾ ਕਿ ਇੱਦਾਂ ਗਲਤ ਗੱਲਾਂ ਦੇ ਨਾਲ ਕਿਸੇ ਨੂੰ ਡਰਾਇਆ ਜਾਂ ਧਮਕਾਇਆ ਨਹੀਂ ਜਾ ਸਕਦਾ, ਸਹੀ ਰਾਹ ਤੇ ਆ ਜਾਓ ਤਾਂ ਚੰਗੀ ਗੱਲ ਹੈ। ਦੂਜੇ ਪਾਸੇ ਭਾਜਪਾ ਦਾ ਕਹਿਣਾ ਹੈ ਕਿ ਜਿਹੜੇ ਮਾਮਲੇ ਸ਼ੀਤਲ ਵੱਲੋਂ ਉਠਾਏ ਗਏ ਹੈ, ਉਹਨਾਂ ਮੁੱਦਿਆਂ ਤੇ ਅਦਾਲਤੀ ਨਿਗਰਾਨੀ ਹੇਠਾਂ ਜਾਂਚ ਹੋਣੀ ਚਾਹੀਦੀ ਹੈ। ਮਾਮਲਾ ਮੁੜ ਘਿੜ ਕੇ ਜਿਹੜਾ ਫਿਰ ਵੀ Jalandhar ਦੀ ਉਪ ਚੋਣ ਨਾਲ ਜੁੜ ਜਾਂਦਾ ਹੈ, ਕਿਉਂਕਿ ਸਾਰੇ ਮੁੱਦੇ ਆ ਕੇ ਇਕੱਠੇ ਹੁੰਦੇ ਹੈ। Jalandhar ਦੀ ਉਪ ਚੋਣ, Jalandhar ਦੇ ਵੋਟਰਾਂ ਨੂੰ ਕਿਹੜੀ ਗੱਲ ਚੰਗੀ ਲੱਗੇਗੀ, ਕਿਹੜੀ ਨਹੀਂ ਲੱਗੇਗੀ, ਇਹ ਤਾਂ ਫਤਵਾ ਹੀ ਦੱਸੇਗਾ। ਪਰ ਇਹਨਾਂ ਮੁੱਦਿਆਂ ਤੇ ਭਾਜਪਾ ਤੇ ਆਪ ਆਹਮੋ ਸਾਹਮਣੇ ਹੈ। ਮਹਿਮਾਨ ਜਿਹੜੇ ਬੇਨਤੀ ਪ੍ਰਵਾਨ ਕਰਕੇ ਆਪਣੇ ਨਾਲ ਬਣੇ ਆ, ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਪ੍ਰੋਫੈਸਰ ਜਗਤਾਰ ਸਿੰਘ ਸੰਘੇੜਾ, ਆਮ ਆਦਮੀ ਪਾਰਟੀ ਦੇ ਜਾਣੇ ਪਹਿਚਾਣੇ ਚਿਹਰੇ, ਕੱਦਾਵਰ ਬੁਲਾਰੇ। ਦੂਜੇ ਪਾਸੇ ਕੁਲਦੀਪ ਸਿੰਘ ਧਾਲੀਵਾਲ, ਭਾਰਤੀ ਜਨਤਾ ਪਾਰਟੀ ਦੇ ਜਾਣੇ ਪਛਾਣੇ ਚਿੰਤਕ ਚਿਹਰੇ। ਦੋਨਾਂ ਹੀ ਮਹਿਮਾਨਾਂ ਨੂੰ ਮੈਂ ਤੁਹਾਡੇ ਵੱਲੋਂ ਜੀ ਆਖਦਾ, welcome ਕਰਦਾ। ਪ੍ਰੋਫੈਸਰ ਸੰਘੇੜਾ, ਪਹਿਲਾ ਸਵਾਲ ਤੁਹਾਡੇ ਤੋਂ ਲੈਣ ਲੱਗਿਆ। ਆਖਿਰ ਕਿਉਂ ਜੀ ਪ੍ਰਸਥਿਤੀਆਂ ਬਣੀਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦੇਣੀ ਪਈ ਹੈ ਭਾਜਪਾ ਦੇ ਵਿਧਾਇਕ ਨੂੰ ਕਿ ਇੱਦਾਂ ਗੱਲ ਨਹੀਂ ਚੱਲੇਗੀ?
ਸਾਹਿਬ ਨੇ ਨਹੀਂ ਚੁਣੌਤੀ ਦਿੱਤੀ ਹੈਗੀ ਐਕਚੁਅਲੀ, ਇਸ ਤਰ੍ਹਾਂ ਇਸ ਤਰੀਕੇ ਨਾਲ ਨਹੀਂ, it the things are other way round.
ਜੀ।
ਵੀ ਜੋ ਕੁਛ ਅਸਲੀਅਤ ਹੈਗੀ ਆ ਉਹਦੇ ਨਾਲ ਕਾਫੀ ਉਹ ਕੈਂਡੀਡੇਟ ਪਿੱਛੇ ਰਹਿ ਗਿਆ, ਭਾਰਤੀ ਜਨਤਾ ਪਾਰਟੀ ਕਾਫੀ ਪਿੱਛੇ ਰਹਿ, ਲੋਕਾਂ 'ਚ ਕਾਫੀ ਐਕਸਪੋਜ਼ ਹੋ ਗਏ ਨੇ, ਤੇ ਇਸ ਕਰਕੇ ਫਿਰ ਉਹ ਧਿਆਨ ਭਟਕਾਉਣ ਲਈ ਜਾਂ ਹੋਰ ਤਰਸ ਦਾ ਪਾਤਰ ਬਣਨ ਲਈ ਕਰ ਰਹੇ ਆ ਕਿ ਇਹ ਚੀਜ਼ਾਂ ਝੂਠੀਆਂ ਆ, ਜੋ ਕੁਝ ਮੇਰੇ ਤੇ ਲੱਗ ਰਹੀਆਂ ਜਾਂ ਜੋ ਪ੍ਰਚਾਰ ਹੋ ਰਿਹਾ, ਇਹਨਾਂ ਦੇ ਮੰਤਰੀ ਪ੍ਰਚਾਰ ਕਰ ਰਹੇ ਆ, ਇਹਨਾਂ ਦੇ ਵਲੰਟੀਅਰ ਪ੍ਰਚਾਰ ਕਰ ਰਹੇ ਆ, ਜਦ ਕਿ ਗੱਲਾਂ ਉਹ ਹੈਗੀਆਂ ਸੱਚੀਆਂ। ਉਹਦੇ 'ਚ ਫਿਰ ਕਾਊਂਟਰ ਕਰਨ ਲਈ ਵੀ ਇਹ ਨਹੀਂ ਉਹਨਾਂ ਨੇ ਕਿਹਾ ਕਲੀਅਰ ਕੱਟ, ਨਾਲ ਹੀ ਇੱਕ ਪਾਸੇ ਤਾਂ ਮੁੱਕਰ ਰਹੇ ਆ ਵੀ ਨਹੀਂ ਮੇਰਾ ਕੋਈ ਇਦਾਂ ਦਾ ਕੰਮ ਨਹੀਂ, ਨਾਲ ਹੀ ਫਿਰ ਹੋਰ ਲੋਕਾਂ ਦੇ ਨਾਮ ਲੈ ਰਹੇ ਆ ਕਿ ਮੈਂ ਉਹਨਾਂ ਦੀ ਵੀ ਜਨਤਕ ਕਰੂੰਗਾ, ਮੈਨੂੰ ਉਹਨਾਂ ਬਾਰੇ ਵੀ ਪਤਾ ਹੈ, ਹੋਰ ਵੀ ਪਤਾ ਮੈਨੂੰ, ਆਹ ਵੀ ਪਤਾ। ਜਦੋਂ ਬੰਦਾ ਫਿਰ ਦੋਸ਼ ਲਾਉਣ ਲੱਗ ਜਾਵੇ, ਮਤਲਬ ਸੀਐਮ ਸਾਹਿਬ ਤੱਕ ਵੀ ਪਹੁੰਚ ਗਿਆ। ਦੋਸ਼ ਲਾਉਣਾ ਤਾਂ ਰੋਜ਼ ਪ੍ਰਤਾਪ ਬਾਜਵਾ ਸਾਹਿਬ ਰੋਜ਼ ਸਵੇਰੇ ਦੋਸ਼ਾਂ ਤੋਂ ਹੀ ਸ਼ੁਰੂ ਕਰਦੇ ਆ, BhagwantMann ਸਾਹਿਬ ਦੀ ਨੁਕਤਾਚੀਨੀ ਕਰਦੇ ਆ, ਨੁਕਤਾਚੀਨੀ ਕਰਦੇ ਪੈ ਜਾਂਦੀ ਆ, ਸ਼ਾਮ ਨੂੰ ਜਦੋਂ ਸੌਂ ਰਹੇ ਹੁੰਦੇ ਆ ਉਦੋਂ ਵੀ ਨੁਕਤਾਚੀਨੀ ਕਰਦੇ ਹੀ ਸੌਂ ਜਾਂਦੇ ਆ। ਉਹਦੇ ਨਾਲ ਕੀ ਫਰਕ ਪੈਂਦਾ? ਉਹਦੇ 'ਚ ਕੋਈ ਵਜਨ ਵੀ ਹੋਵੇ ਨਾ ਗੱਲ ਵਿੱਚ, ਕੋਈ ਉਹਦੀ ਕੋਈ ਅਥੈਂਟਿਸਿਟੀ ਹੋਵੇ। ਉਸੇ ਤਰ੍ਹਾਂ ਹੀ ਤੁਸੀਂ ਆਪਣੀ ਫੈਮਿਲੀ ਬਾਰੇ ਗਲਤ ਬੋਲੀ ਚੱਲੋ, ਹੋਰ ਕਿਸੇ ਬਾਰੇ ਗਲਤ ਬੋਲੀ ਚੱਲੋ, ਗੱਲ ਥਰਡ ਪਰਸਨ ਦੀ ਕਰ ਰਹੇ ਆ ਕਿ ਉਹਨੇ ਕਿਹਾ ਸੀ ਮੈਨੂੰ ਦੇ ਸੀਗੇ, ਫਲਾਣਾ ਕਿਹਾ ਸੀ, ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ। BhagwantMann ਸਾਹਿਬ ਨੇ ਤਾਂ ਇੰਨਾ ਹੀ ਕਿਹਾ ਕਿ ਜਿਹੜੀਆਂ ਤੁਸੀਂ ਆ ਪੰਜ ਤਰੀਕ ਨੂੰ ਕਹਿੰਦੇ ਅਸੀਂ ਆਹ ਕਰਨਾ ਉਹ ਕਰਨਾ, ਉਹ ਤੁਸੀਂ ਕੱਲ੍ਹ ਨੂੰ ਹੀ ਕਰ ਦਿਓ, ਤੇ ਜੇ ਤੁਸੀਂ ਕੱਲ੍ਹ ਨੂੰ ਨਹੀਂ ਕਰਨਾ ਤਾਂ ਤੁਸੀਂ ਕੱਲ੍ਹ ਵੀ ਛੱਡੋ, ਹੁਣੇ ਹੀ ਕਰ ਦਿਓ। ਤਾਂ ਤੁਹਾਨੂੰ ਕੌਣ ਕਹਿੰਦਾ ਆ ਪੰਜ ਤਰੀਕ ਕੱਲ੍ਹ ਹੀ ਵੇਟ ਕਰਨੀ ਆ? ਜੇ ਤੁਹਾਡੇ ਕੋਲ ਇੰਨਾ ਹੀ ਕਿਸੇ ਬਾਰੇ ਸਮਾਨ ਹੈਗਾ ਆ ਤਾਂ ਫੇਰ ਉਹਦੇ 'ਚ ਵੇਟ ਕਰਨ ਦੀ ਲੋੜ ਨਹੀਂ ਹੈ। ਤੇ ਬਾਕੀ ਦੇਖੋ ਲੋਕਾਂ ਨੂੰ ਪਤਾ ਹੈ ਫਰਸਟ੍ਰੇਟ ਹੋਈ ਹੋਈ ਆ ਭਾਰਤੀ ਜਨਤਾ ਪਾਰਟੀ BhagwantMann ਸਾਹਿਬ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ।
ਜੀ।
ਕੱਲਾ Jalandhar ਵੈਸਟ ਨਹੀਂ ਹੈ, ਪੂਰਾ ਹੀ Jalandhar BhagwantMann ਸਾਹਿਬ ਦੇ ਨਾਲ ਹੈ, ਪੂਰਾ ਦੁਆਬਾ ਹੀ BhagwantMann ਸਾਹਿਬ ਦੇ ਨਾਲ ਹੈ, ਪੂਰਾ Punjab ਹੀ BhagwantMann ਸਾਹਿਬ ਦੇ ਨਾਲ ਹੈ। ਉਹ ਚਲੋ ਲੋਕ ਸਭਾ ਸੀਟਾਂ 'ਚ ਥੋੜ੍ਹਾ ਥੋੜ੍ਹਾ ਫਰਕ ਨਾਲ ਹੀ ਕੁਝ ਸੀਟਾਂ ਪਿੱਛੇ ਰਹਿ ਗਈਆਂ ਸੀਗੀਆਂ, ਉਹ ਨਾਲੇ ਲੋਕ ਸਭਾ ਦੀ ਵੋਟ ਹੋਰ ਨਜ਼ਰੀਏ ਨਾਲ ਪੈਂਦੀ ਹੈ ਕਿ ਕੇਂਦਰ 'ਚ ਸਰਕਾਰ ਕਿਹਦੀ ਆਉਣੀ ਹੈ, ਲੋਕਾਂ ਨੇ ਹੋਰ ਹਿਸਾਬ ਨਾਲ ਫੈਸਲੇ ਲੈਣੇ ਹੁੰਦੇ ਆ।
ਜੀ ਜੀ ਹੂੰ ਹੂੰ
ਇੱਥੇ ਤੱਕ ਕੋਈ ਗੱਲ ਪਿੱਛੇ ਰਹਿ ਗਏ ਆ SheetalAngural ਹੁਣੀ।
ਆਪਾਂ ਜਵਾਬ ਲੈ ਲਈਏ
ਉਹ ਫਿਰ ਬੰਦਾ ਘਟੀਆ ਬਿਆਨਬਾਜ਼ੀ ਤੇ ਜਦੋਂ ਉਤਰਿਆ ਹੁੰਦਾ ਨਾ, ਗੱਲ ਅਸਲ ਉਹ ਆ ਉੱਥੇ ਉਤਰਿਆ ਆ।
ਜੀ। ਪ੍ਰੋਫੈਸਰ ਸੰਘੇੜਾ, ਆਪਾਂ ਜਵਾਬ ਲੈ ਲਈਏ। ਧਾਲੀਵਾਲ ਸਾਹਿਬ, ਪ੍ਰੋਫੈਸਰ ਸੰਘੇੜਾ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ Jalandhar ਦੇ ਵਿੱਚ, ਭਾਜਪਾ ਬੌਖਲਾਹਟ ਦੇ ਵਿੱਚ ਆ ਕੇ ਉਲਟੇ ਸਿੱਧੇ ਬਿਆਨ ਲਾ ਰਹੀ ਹੈ। Jalandhar ਦੇ ਲੋਕ ਵੀ ਮੁੱਖ ਮੰਤਰੀ BhagwantMann ਦੇ ਨਾਲ ਹੈ, Punjab ਦੇ ਲੋਕ ਤਾਂ ਹਨ ਹੀ ਹਨ। ਇਹ ਬੌਖਲਾਹਟ 'ਚ ਕੀਤੀ ਵੀ ਬਿਆਨਬਾਜ਼ੀ ਹੈ, ਚਾਹੇ ਉੱਥੋਂ ਦਾ ਭਾਜਪਾ ਦਾ ਉਮੀਦਵਾਰ ਹੋਣ ਤੇ ਚਾਹੇ ਭਾਜਪਾ ਦੇ ਦੂਜਿਆਂ ਵਿਰੋਧੀ ਧਿਰਾਂ ਦੇ ਆਗੂ ਹੋਣ। ਕਿਵੇਂ ਦੇਖਦੇ ਹੋ ਇਸ ਮੁੱਦੇ ਤੇ ਧਾਲੀਵਾਲ ਜੀ?
ਸਿੱਧੂ ਸਾਹਿਬ, ਤੇਰਾਂ ਜ਼ੀਰੋ ਤੋਂ ਜਿਹੜਾ Punjab ਨੂੰ ਕਹਿਣ ਵਾਲੇ ਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰਾਂਗੇ, ਖੁਦ ਜ਼ੀਰੋ ਹੋਈ ਜਿਹੜੀ ਆਮ ਆਦਮੀ ਪਾਰਟੀ ਹੈ। ਮੁੱਖ ਮੰਤਰੀ ਸਾਹਿਬ ਇੰਨੇ ਮਜਬੂਰ ਹੋ ਚੁੱਕੇ ਆ, ਅੱਜ ਆਪਦਾ ਅਕਸ ਬਚਾਉਣ ਵਾਸਤੇ Jalandhar ਆ ਕੇ ਬੈਠ ਗਏ। ਇੱਕ ਉਪ ਚੋਣ ਦੇ ਸਾਰੀ ਸਰਕਾਰ ਛਿੱਕੇ ਟੰਗੀ ਹੋਈ ਹੈ, ਕੋਈ ਕੰਮ ਨਹੀਂ ਹੋ ਪਾ ਰਿਹਾ ਕੋਈ ਕੰਮ ਨਹੀਂ ਜਿਹੜਾ ਹੈਗਾ ਸਰਕਾਰ ਕਰ ਰਹੀ।
ਜੀ,
ਤੁਸੀਂ ਅੱਜ ਨੋਟਿਸ ਕਰਕੇ ਮੈਨੂੰ ਦੇ ਦਿਓ, ਜਦੋਂ ਤੋਂ ਲੋਕ ਸਭਾ ਇਲੈਕਸ਼ਨ ਸ਼ੁਰੂ ਹੋਏ ਆ, ਸਰਕਾਰ ਦੀ ਕੋਈ ਕੈਬਨਿਟ ਮਿਨਿਸਟਰੀ ਹੋਈ, ਕੋਈ ਕੈਬਨਿਟ ਮੀਟਿੰਗ ਹੋਈ ਹੈ ਜਿਹਦੇ 'ਚ ਅਹਿਮ ਫੈਸਲੇ ਹੋਏ ਹੋਣ? ਲੋਕ ਤਰਾਹੀ ਤਰਾਹੀ ਕਰ ਰਹੇ ਆ ਔਰ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੇ ਪੂਰਾ ਵਕਾਰ ਬਣਾ ਕੇ Jalandhar ਆ ਕੇ ਬੈਠ ਗਏ ਆ। ਔਰ ਉਹ Jalandhar ਵੀ ਉਹਨਾਂ ਨੂੰ ਜਿਹੜਾ ਉਹਨਾਂ ਦੀ ਪਾਰਟੀ ਨੇ ਕਹਿਤਾ ਸੀ, ਪਿੱਛੇ ਜੇ ਬਿਆਨ ਆ ਗਏ ਸੀ, ਸੰਘੇੜਾ ਸਾਹਿਬ ਦੱਸ ਦੇਣਗੇ, ਉਹ ਕਹਿੰਦੇ ਵੀ ਇਹ ਨਹੀਂ ਹੈਗੇ ਅਧਿਕਾਰੀ ਅਧਿਕੂਰੀ, ਮੁੱਖ ਮੰਤਰੀ ਸਾਹਿਬ ਕੋਈ ਅਧਿਕਾਰੀ ਨਹੀਂ, ਉਹਨਾਂ ਕੋਲੇ ਕੋਈ ਜ਼ਿੰਮੇਵਾਰੀ ਨਹੀਂ ਹੈ ਚੋਣਾਂ ਦੀ, ਉਹ ਤਾਂ ਆਪਦੀ ਮਰਜ਼ੀ ਨਾਲ ਬੈਠੇ ਆ, ਅਸੀਂ ਹੋਰ ਬੰਦੇ ਲਾਵਾਂਗੇ।
ਹੂੰ
ਉਹ ਬਾਅਦ ਚ ਪਤਾ ਨਹੀਂ ਕਿਵੇਂ ਇਹਨਾਂ ਨੇ ਸੈਟਲ ਕੀਤਾ, ਉਹ ਅੰਦਰ ਖਾਤੇ ਖਬਰਾਂ ਚੋਂ ਮੈਂ ਤਾਂ ਖਬਰ ਪੜ੍ਹੀ ਸੀ। ਹੁਣ ਇਹ ਜਿਹੜੀ ਗੱਲ SheetalAngural ਦੀ ਹੈਗੀ ਹੈ, ਕਿਉਂਕਿ ਉਹ ਆਮ ਆਦਮੀ ਪਾਰਟੀ ਚੋਂ ਆਏ ਆ, ਆਮ ਆਦਮੀ ਪਾਰਟੀ ਦੇ ਕੀ ਕੀ ਕੁਛ ਕੀਤਾ ਤਾਂ ਉਹ ਸਾਰਾ ਕੁਝ ਜਾਣਦੇ ਆ, ਉਹ ਜਾਣਦੇ ਆ ਤਾਂ ਨੈਚੁਰਲੀ ਗੱਲ ਹੈ ਉਹ ਉਹਨਾਂ ਗੱਲਾਂ ਤੋਂ ਦੁਖੀ ਹੋ ਕੇ ਉੱਥੋਂ ਨਿਕਲੇ ਆ। ਜਿਹੜੀਆਂ ਗੱਲਾਂ ਤੋਂ ਪੀੜਤ ਹੋ ਕੇ ਉਹ ਨਿਕਲੇ ਆ, ਉਹ ਗੱਲਾਂ ਉਹ ਮੀਡੀਆ ਸਾਹਮਣੇ ਜ਼ਰੂਰ ਰੱਖਣਗੇ, ਉਹ ਰੱਖਣਗੇ।
ਧਾਲੀਵਾਲ ਸਾਹਿਬ, ਮੈਂ ਤੁਹਾਨੂੰ ਧਾਲੀਵਾਲ ਸਾਹਿਬ ਇੱਥੇ ਇੱਕ ਸਵਾਲ ਲੈਣਾ ਚਾਹੁੰਦਾ। ਮੁੱਖ ਮੰਤਰੀ BhagwantMann ਕਹਿੰਦੇ ਆ ਕਿ ਮੈਂ ਇਹਨੂੰ ਬਥੇਰਾ ਰੋਕਦਾ ਸੀ ਕਿ ਗਲਤ ਪਾਸੇ ਨਾ ਜਾਓ, ਗਲਤ ਮਾਮਲਿਆਂ 'ਚ ਨਾ ਆਪਣੇ ਆਪ ਨੂੰ ਲਪੇਟੋ, ਕਹਿੰਦੇ ਨਹੀਂ ਹਟੇ ਤਾਂ ਫਿਰ ਇਹ ਦੂਜੇ ਪਾਸੇ ਗਏ ਆ। ਸੀਐਮ ਦਾ ਇਹ ਕਹਿਣਾ ਹੈ।
ਨਹੀਂ, ਉਹ ਗਲਤ ਮਾਮਲੇ ਕਿਹੜੇ ਹੈਗੇ ਆ ਜੀ, ਕਿੰਨਾ ਵਾਸਤੇ ਗਲਤ ਹੈ, ਇਹ ਤਾਂ ਹੁਣ ਸਮਾਂ ਦੱਸੂਗਾ ਨਾ ਕਿ ਇਹ ਤਾਂ ਹੁਣ ਧਮਕੀਆਂ ਹੈ ਸੀਐਮ ਸਾਹਿਬ ਦੀਆਂ ਤਾਂ ਸਿੱਧੀਆਂ ਹੀ ਕਿ ਜੇ ਤੂੰ ਬੰਦਾ ਬਣ ਜਾ, ਮਤਲਬ ਨਹੀਂ ਤੈਨੂੰ ਅਸੀਂ ਬੰਦਾ ਬਣਾ ਲਾਂਗੇ।
ਹੂੰ
ਤੁਹਾਡੇ ਧਿਆਨ ਚ ਹੋਣਾ, ਉਹਨਾਂ ਨੇ ਤਾਂ ਜਿਹੜਾ ਹੈਗਾ ਇੱਕ ਦਲਿਤ ਵਿਧਾਇਕ ਨੂੰ ਕਹਿਤਾ ਸੀ, ਜੁੱਤੀ ਦਿਖਾਤੀ ਸੀ। ਤੋਂ ਮੁੱਖ ਮੰਤਰੀ ਸਾਹਿਬ ਦਾ ਅੰਦਾਜ਼ ਹੈ ਇਹ ਗੱਲ ਕਰਨ ਦਾ, ਤੋਂ ਮੈਂ ਬੜਾ ਸਤਿਕਾਰ ਕਰਦਾ ਵੈਸੇ ਮੁੱਖ ਮੰਤਰੀ ਸਾਹਿਬ ਦਾ, ਪਰ ਉਹਨਾਂ ਦਾ ਜਿਹੜਾ ਇਹ ਡਰਾਉਣ ਦਾ ਅੰਦਾਜ਼ ਆ, ਉਹਦੇ ਤੋਂ ਭਾਰਤੀ ਜਨਤਾ ਪਾਰਟੀ ਭੈਭੀਤ ਹੋਣ ਵਾਲੀ ਨਹੀਂ। ਕਾਂਗਰਸ ਥੋੜੀ ਬਹੁਤ ਭੈਭੀਤ ਹੋ ਗਈ ਸੀ, ਉਹਨਾਂ ਦੇ ਕੁਝ ਜਿਹੜਾ ਡਿਪਟੀ ਐਲਓਪੀ ਉਹ ਵੀ ਇਹਨਾਂ ਦੇ ਵਿੱਚ ਆ ਕੇ ਖੜਾ ਹੋ ਗਿਆ ਸੀ, ਉਦੋਂ ਬਾਅਦ ਉਹ ਸਾਰੇ ਇੱਕ ਲਾਈਨ ਤੇ ਚਲੇ ਗਏ। ਚਲੋ ਜੋ ਵੀ ਉਹਨਾਂ ਦਾ ਗੱਠਜੋੜ ਸੀ ਨਹੀਂ ਸੀ, ਮੈਂ ਉਹਦੇ ਤੇ ਹੁਣ ਕਿੰਤੂ ਨਹੀਂ ਕਰਦਾ, ਸਮਾਂ ਨਿਕਲ ਗਿਆ।
ਆਪਾ ਜੀ
ਪਰ ਭਾਰਤੀ ਜਨਤਾ ਪਾਰਟੀ ਭੈਭੀਤ ਹੋਣ ਵਾਲੀ ਨਹੀਂ। ਉਹ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਉਹ ਜੋ ਮਰਜ਼ੀ ਸਾਡੇ ਜਿਹੜਾ ਹੈਗਾ ਉਮੀਦਵਾਰ ਨੂੰ ਧਮਕੀਆਂ ਦੇਈ ਜਾਣ, ਕੁਛ ਕਹੀ ਜਾਣ, ਬੰਦਾ ਬਣਾਉਣ ਦੀ ਗੱਲ ਕਰੀ ਜਾਣ, ਸਾਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ।
ਆਪਾਂ ਜਵਾਬ ਲੈ ਲਈਏ
ਅਸੀਂ ਲੋਕਾਂ ਦੀ ਸੇਵਾ 'ਚ ਹਾਜ਼ਰ ਹਾਂ ਔਰ ਲੋਕ ਸਾਨੂੰ ਚਾਹੁੰਦੇ ਆ, ਲੋਕ ਸਾਨੂੰ ਚਾਹੁੰਦੇ ਔਰ ਅਸੀਂ ਇਹ ਸੀਟ ਜਿਹੜੀ ਉਪ ਚੋਣ ਦੀ ਜਿੱਤ ਕੇ ਇਹ ਦੱਸ ਦਿਆਂਗੇ ਕਿ ਆਉਣ ਵਾਲਾ ਸਮਾਂ Punjab ਦੇ ਵਿੱਚ ਭਾਜਪਾ ਦਾ ਹੈ।
ਜੀ। ਧਾਲੀਵਾਲ ਸਾਹਿਬ ਜੀ। ਪ੍ਰੋਫੈਸਰ ਸੰਘੇੜਾ, ਭਾਜਪਾ ਦਾ ਕਹਿਣਾ ਕਿ ਇਸ ਤਰ੍ਹਾਂ ਧਮਕੀਆਂ ਅੱਗੇ ਅਸੀਂ ਝੁਕਣ ਵਾਲੇ ਨਹੀਂ ਹੈ, ਆਪ ਜਿੰਨਾ ਮਰਜ਼ੀ ਚਾਹੇ ਜ਼ੋਰ ਲਗਾ ਲੇ, ਜਿਹੜੇ ਲੋਕ ਹੈ ਚਾਹੇ Jalandhar ਦੇ ਆ Punjab ਦੇ, ਆਉਣ ਵਾਲਾ ਸਮਾਂ ਸਾਡਾ, ਇਹ ਸੀਟ ਤਾਂ ਜਿੱਤਾਂਗੇ ਜਿੱਤਾਂਗੇ, Punjab ਨੂੰ ਵੀ ਜਿੱਤਾਂਗੇ ਆਉਣ ਵਾਲੇ ਦਿਨਾਂ 'ਚ।
ਧਾਲੀਵਾਲ ਸਾਹਿਬ ਨੂੰ ਪੁੱਛੋ ਨਾ ਜੀ, ਪਹਿਲਾਂ ਕਿੰਨੀਆਂ ਸੀਟਾਂ Punjab 'ਚ, ਹਾਂਜੀ, ਨਾਲੇ ਲੋਕ ਸਭਾ ਦੀਆਂ ਸੀਟਾਂ ਕਿੰਨੀਆਂ ਜਿੱਤ ਗਏ ਆ, ਹੁਣੀ ਤਾਂ ਇਲੈਕਸ਼ਨ ਹੋ ਕੇ ਹਟੀ ਹੈ, ਜ਼ੀਰੋ ਸਾਨੂੰ ਕਹਿ ਰਹੇ ਨੇ। ਹਾਂਜੀ, ਚਲੋ ਕੇਂਦਰ 'ਚ ਸਰਕਾਰ ਬਣ ਗਈ ਆ, ਲੰਗੜੀ ਜੀ ਸਰਕਾਰ, ਉਹ ਪਹਿਲਾਂ ਵਾਲੀਆਂ ਮਨਮਾਨੀਆਂ ਨਹੀਂ ਕਰ ਹੋਣੀਆਂ। ਪਰ ਜਿਹੜੀ ਇੱਥੇ ਦੀ ਗੱਲ ਹੈ, ਇਹ SheetalAngural ਵਾਲੀ, ਧਾਲੀਵਾਲ ਸਾਹਿਬ ਬਿਲਕੁਲ ਹੀ ਉਹ ਤੋਂ ਪਾਸਾ ਮਾਰ ਗਏ। ਧਾਲੀਵਾਲ ਸਾਹਿਬ, ਅਦਾਲਤਾਂ 'ਚ ਵੀ ਕੇਸ ਨੇ, ਪੁਲਿਸ 'ਚ ਵੀ ਕੇਸ ਨੇ, ਪਹਿਲਾਂ ਹੀ ਕਾਫੀ ਕੇਸ ਨੇ, ਹੋਰ ਵੀ ਆ ਰਹੇ ਨੇ। ਇੱਕ ਕੇਸ ਅਸੀਂ ਥੋੜੇ ਦਿਨ ਪਹਿਲਾਂ ਹੀ ਸ਼ਾਇਆ ਕੀਤਾ ਆ। ਕਿੰਨਿਆਂ ਕੁ ਦੀ ਤੁਸੀਂ ਨਾ ਕਰੀ ਚੱਲੋਗੇ?
ਹੋਰ ਵੀ ਆ ਰਹੇ ਨੇ,
ਇੱਕ ਥੋੜੀ ਆ, ਦੋ ਥੋੜੀ ਆ, ਕਈ ਨੇ ਪਹਿਲਾਂ ਹੀ ਚੱਲਦੇ ਨੇ ਅਦਾਲਤਾਂ 'ਚ, ਤਰੀਕਾਂ ਪੈਂਦੀਆਂ ਆ, ਤਰੀਕਾਂ ਪੈਂਦੀਆਂ ਧਾਲੀਵਾਲ ਸਾਹਿਬ।
ਹੋਰ ਵੀ ਆ ਰਹੇ ਨੇ, ਔਰ ਦਰਸ਼ਕ ਸੁਣ ਰਹੇ ਆ ਜੀ, ਹੋਰ ਵੀ ਆ ਰਹੇ ਨੇ।
ਇੱਕ ਆ ਹੋਰ ਨਵਾਂ ਜਿਹੜਾ ਉਹ ਮੁੰਡਾ ਆਸਟ੍ਰੇਲੀਆ ਵਾਲਾ ਆ, ਉਹਦੇ ਨਾਲ ਠੱਗੀ ਮਾਰੀ ਹੈ। ਸੋ ਇਹ ਕਿੰਨੇ ਕਿੰਨੇ ਕੁ ਤੁਸੀਂ ਲੁਕੋਈ ਚੱਲੋਗੇ? ਤੁਸੀਂ ਗਲਤ ਬੰਦਾ ਖੜਾ ਕਰ ਲਿਆ, ਗਲਤ ਬੰਦੇ ਨੂੰ ਪੁਚਕਾਰ ਕੇ ਲੈ ਗਏ। ਅਸੀਂ ਤਾਂ ਸਮਝਾ ਰਹੇ ਸੀ ਉਹਨਾਂ ਨੂੰ ਕਿ ਇਹ ਚੀਜ਼ਾਂ ਛੱਡ ਦੇ, ਸਹੀ ਲਾਈਨ ਤੇ ਆ ਜਾ। ਭਗਵੰਤ ਮਾਨ ਸਾਹਿਬ ਨੇ ਉਹੀ ਗੱਲ ਕਹੀ ਆ, ਉਹਨੇ ਉਸ ਕਹਿਣ ਦੀ ਬਜਾਏ ਵੀ ਮੈਨੂੰ ਰੋਕ ਦਿਓ, ਪਲਟੀ ਮਾਰ ਗਿਆ। ਸੋ ਇਹਦੇ ਚ ਮਤਲਬ ਇਹ ਚ ਭੈਭੀਤ ਕਰਨ ਦੀ ਹੈ ਨਹੀਂ ਆਮ ਆਦਮੀ ਪਾਰਟੀ ਦੀ, ਨਾ ਹੀ ਭਗਵੰਤ ਮਾਨ ਸਾਹਿਬ ਇਹੋ ਜਿਹੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਰਿਕਾਰਡ ਦੇ ਅਨੁਸਾਰ ਗੱਲਬਾਤ ਹੋਣੀ ਹੈ, ਕਾਨੂੰਨ ਦੇ ਅਨੁਸਾਰ ਗੱਲਬਾਤ ਹੋਣੀ ਆ। ਕੋਰਟ ਕਚਹਿਰੀਆਂ 'ਚ, ਵਿਜੀਲੈਂਸ 'ਚ ਜੇ ਸਬੂਤ ਹੋਣ ਤਾਂ ਤਾਂ ਹੀ ਗੱਲਬਾਤ ਬਣਦੀ ਹੈ। ਜੇ ਕੋਈ ਜ਼ਿਆਦਾ ਹੀ ਸ਼ੈਤਾਨ ਬੰਦਾ ਹੋਵੇ, ਜ਼ਿਆਦਾ ਹੀ ਇਹ ਕ੍ਰਿਮੀਨਲ ਹੋਵੇ ਤੇ ਉਹਦੇ ਕੋਈ ਸਬੂਤ ਛੱਡੇ ਨਾ, ਉਹ ਠੱਗ ਬੰਦਾ ਕੋਈ ਚਾਰ ਸੌ ਵੀਹ ਵਾਲਾ ਬੰਦਾ ਬਚ ਵੀ ਸਕਦਾ ਹੈ ਸਬੂਤਾਂ ਦੀ ਘਾਟ ਕਾਰਨ, ਪਰ ਬਿਨਾਂ ਸਬੂਤਾਂ ਤੋਂ Punjab ਵਿਜੀਲੈਂਸ ਬਿਊਰੋ ਥੋੜੀ ਕਿਸੇ ਨੂੰ ਨਾਮਜ਼ਦ ਕਰਦੀ ਆ, Punjab ਪੁਲਿਸ ਥੋੜੀ ਕਿਸੇ ਨੂੰ ਨਾਮਜ਼ਦ ਕਰ ਸਕਦੀ ਆ। ਨਾਲੇ ਉਹ ਕੇਸ ਤਾਂ ਪਹਿਲਾਂ ਦੇ ਆ, ਸਾਡੇ ਪਹਿਲਾਂ ਦੇ। ਇਹ ਇਹ ਜਿਹੜੀ ਗੱਲ ਹੈ, ਇਹਦੇ ਸਾਹਿਬ ਨਾਲ ਕੋਈ ਮੇਲ ਹੀ ਨਹੀਂ ਹੈਗਾ। ਭਗਵੰਤ ਮਾਨ ਸਾਹਿਬ ਨੇ ਤਾਂ ਇੱਥੇ Jalandhar ਜਾ ਕੇ ਲਿਆ ਇਸ ਕਰਕੇ ਵੀ ਦੁਆਬਾ ਤੇ ਮਾਝੇ ਦੇ ਲੋਕਾਂ ਨੂੰ ਜਿਹੜਾ ਸੀਐਮ ਮੈਂ ਸੀਐਮ ਹਾਊਸ ਦਾ ਕੰਮ, ਉਹਨਾਂ ਦੀ ਐਕਸੈਸ ਨੇੜੇ ਹੋ ਜਵੇ, ਇਸ ਕਰਕੇ ਉਹ ਇੱਥੇ ਦਿਨ ਲਾਇਆ ਕਰਨਗੇ।
ਜੀ। ਓਕੇ, ਤੁਹਾਡੀ ਗੱਲ ਆ ਤੁਹਾਡੀ
ਈਵਨ ਇਲੈਕਸ਼ਨ ਤੋਂ ਬਾਅਦ ਵੀ ਆਫਿਸ ਸੀਐਮ ਸਾਹਿਬ ਦਾ ਰੈਜ਼ੀਡੈਂਸ
ਪ੍ਰਸੰਗੜਾ ਤੁਹਾਡਾ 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 ਵਿਊ ਪੁਆਇੰਟ ਆ ਗਿਆ। ਧਾਲੀਵਾਲ ਸਾਹਿਬ, ਪਰ ਸੰਘੇੜਾ ਦਾ ਕਹਿਣਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਹੁਤ ਸਾਰੇ ਕੇਸ ਹੈ, ਇਹ ਨਹੀਂ ਕਿ ਆਪਾਂ ਇਲੈਕਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਉਹਨਾਂ ਦੇ ਪਹਿਲਾਂ ਹੀ ਕੇਸ ਬਣੇ, ਅਦਾਲਤਾਂ 'ਚ ਤਰੀਕਾਂ ਭੁਗਤ ਰਹੇ ਆ, ਕਹਿੰਦੇ ਗਲਤ ਬੰਦੇ ਤੇ ਦਾਅ ਲਾ ਲਿਆ ਭਾਜਪਾ ਨੇ।
ਇਹ ਦੇਖੋ, ਜਿਹੜੇ ਕੋਈ ਪਹਿਲਾਂ ਕੇਸ ਆ ਉਹ ਤਾਂ ਇਹ ਇਹਨਾਂ ਦੇ MLA ਹੋਣ ਵੇਲੇ ਵੀ ਕੇਸ ਸੀਗੇ। ਉਹ ਤਾਂ ਜਿਹੜੇ ਅੱਜ ਕੋਈ ਤੁਸੀਂ ਨਵੇਂ ਪਵਾ ਰਹੇ ਹੋ, ਤੁਸੀਂ ਕਹਿ ਰਹੇ ਹੋ ਹਜੇ ਤਾਂ ਨਵੇਂ ਆ ਰਹੇ ਆ, ਇਹ ਤਾਂ ਤੁਹਾਡੇ ਮੰਚਾਂ ਤੋਂ ਵੀ ਸੰਘੇੜਾ ਸਾਹਿਬ ਤੁਸੀਂ ਬੜੇ ਸੀਨੀਅਰ ਬੁਲਾਰੇ ਹੋ ਔਰ ਤੁਹਾਨੂੰ ਇਹ ਗੱਲ ਕਹਿਣ ਦੀ ਲੋੜ ਪੈ ਰਹੀ ਹੈ ਤਾਂ ਇੱਥੋਂ ਦਰਸ਼ਕ ਸਹਿਜੇ ਸਮਝ ਰਹੇ ਆ ਕਿ ਕੀ ਹੋ ਰਿਹਾ। ਔਰ ਮੁੱਖ ਮੰਤਰੀ ਸਾਹਿਬ ਦਾ ਅੰਦਾਜ਼ ਵੀ ਮੈਂ ਬਿਆਨ ਕਰ ਚੁੱਕਿਆ ਕਿ ਉਹਨਾਂ ਦਾ ਅੰਦਾਜ਼ ਜਿਹੜਾ ਹੈਗਾ ਉਹ ਧਮਕੀ ਦੇਣ ਦਾ ਜਿਹੜਾ ਉਹ ਇਹੀ ਰਹਿੰਦਾ। ਤੋ ਜੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਤੁਸੀਂ ਇਸ ਤਰ੍ਹਾਂ ਧਮਕਾ ਰਹੇ ਹੋ ਤਾਂ ਇਹ ਇਹ ਕਿਸੇ ਵੀ ਤਰੀਕੇ ਸੰਵਿਧਾਨ ਦੇ ਮੁਤਾਬਕ ਜਾਇਜ਼ ਨਹੀਂ, ਚੋਣਾਂ ਦੇ ਸਮੇਂ ਜਾਇਜ਼ ਨਹੀਂ। ਔਰ ਜੇ ਤੁਸੀਂ ਇਹਨੂੰ ਜਾਇਜ਼ ਠਹਿਰਾਓਗੇ ਤਾਂ ਲੋਕ ਇਸ ਦਾ ਜਿਹੜਾ ਤੁਹਾਨੂੰ ਜ਼ਰੂਰ ਜਵਾਬ ਦੇਣਗੇ, ਵੋਟ ਦੇ ਰੂਪ 'ਚ ਜਵਾਬ ਦੇਣਗੇ ਔਰ ਤੁਹਾਨੂੰ ਇਸ ਦਾ ਪਤਾ ਲੱਗੇ। ਔਰ ਦੂਜੀ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਤੁਸੀਂ ਗੱਲ ਕੀਤੀ ਕਿ ਐਕਸੈਸ ਨਹੀਂ ਸੀ, ਤੁਸੀਂ ਬੜੀ ਸੋਹਣੀ ਗੱਲ ਕੀਤੀ।
ਸੱਚੀ ਮੁੱਚੀ ਸਾਰੇ Punjab ਨੂੰ ਮੁੱਖ ਮੰਤਰੀ ਸਾਹਿਬ ਦੀ ਐਕਸੈਸ ਹੈ ਨਹੀਂ ਸੀ। ਚਲੋ ਮਾਝੇ ਦੁਆਬੇ ਲਈ ਤਾਂ ਅੱਜ ਤੁਸੀਂ ਇੱਕ ਬਹਾਨਾ ਬਣਾ ਲਿਆ ਕਿ ਅਸੀਂ ਚੋਣਾਂ ਖਾਤਰ ਨਹੀਂ ਕੋਠੀ ਲਈ, ਅਸੀਂ ਤਾਂ ਉਧਰ ਨੂੰ ਜਾਣਾ ਸੀ। ਕੋਈ ਇੱਕ ਕੈਬਨਿਟ ਮੀਟਿੰਗ ਦੱਸ ਦਿਓ ਜਿਹੜੀ ਤੁਸੀਂ ਕਰ ਲਈ। ਆਪਾਂ ਲੋਕ ਸਭਾ ਚੋਣਾਂ ਜਦੋਂ ਦੀਆਂ ਸ਼ੁਰੂ ਹੋਈਆਂ, ਕੋਈ ਫੈਸਲਾ ਦੱਸ ਦਿਓ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲੈ ਲਿਆ। ਸਰਕਾਰ ਬਿਲਕੁਲ ਜ਼ੀਰੋ ਮੋਡ ਤੇ ਚੱਲ ਰਹੀ ਹੈ ਸੰਘੇੜਾ ਸਾਹਿਬ। Punjab ਨੂੰ ਇਸ ਟਾਈਮ ਐਕਟਿਵ ਮੋਡ ਦੀ ਜਿਹੜੀ ਹੈਗੀ ਜ਼ਰੂਰਤ ਹੈ।
ਧਾਲੀਵਾਲ ਸਾਹਿਬ, ਇੱਕ ਸਵਾਲ ਮੈਂ ਲਵਾਂਗਾ।
ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਨਸ਼ਿਆਂ ਦਾ ਜਿਹੜਾ ਹੈਗਾ ਦਰਿਆ ਵਗ ਰਿਹਾ, ਬੱਚੇ ਸਾਡੇ ਮਰ ਰਹੇ ਨੇ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਇੱਕ ਸਵਾਲ ਆਪਾਂ ਲੈ ਲਈਏ।
ਤੇ ਇਹ ਸਾਰੀਆਂ ਚੀਜ਼ਾਂ ਤੇ ਕੌਣ ਦੇਖੂਗਾ ਜੇ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਉਹ ਇੱਕ ਉਪਚੋਣ ਨੂੰ ਦੇਖਣਗੇ ਤਾਂ?
ਧਾਲੀਵਾਲ ਸਾਹਿਬ ਜੀ ਜੀ ਧਾਲੀਵਾਲ ਸਾਹਿਬ, ਇੱਕ ਸਵਾਲ, ਫਿਰ ਮੈਂ ਪ੍ਰੋਫੈਸਰ ਸੰਘੇੜਾ ਤੋਂ ਵੀ ਸਵਾਲ ਲਵਾਂਗਾ ਇਹਨਾਂ ਮੁੱਦਿਆਂ ਦੇ ਉੱਤੇ। ਸਵਾਲ ਇਹ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਤੇ ਪ੍ਰੋਫੈਸਰ ਸੰਘੇੜਾ ਕਹਿ ਰਿਹਾ ਹੈ ਕਿ ਜੀ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਹੈ ਬਣੇ ਹੋਏ ਹੈ। ਇਹੀ ਭ੍ਰਿਸ਼ਟਾਚਾਰ ਦੇ ਮਾਮਲੇ ਜੋ ਪ੍ਰਧਾਨ ਮੰਤਰੀ ਪਾਰਲੀਮੈਂਟ 'ਚ ਬੋਲਦੇ, ਉਹ ਵੀ ਕਹਿੰਦੇ ਆ ਕਿ ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ ਹੈ, ਏਜੰਸੀਆਂ ਨੂੰ ਖੁੱਲ੍ਹੀ ਛੁੱਟ ਹੈ ਉਹ ਕਾਰਵਾਈ ਕਰਨ। ਕੀ ਲੱਗਦਾ ਫਿਰ ਸੂਬੇ ਤੇ ਜਦੋਂ ਪਾਰਲੀਮੈਂਟ 'ਚ ਗੱਲ ਜਾਂਦੀ ਹੈ, ਵੱਖਰੇ ਵੱਖਰੀ ਬੋਲੀ ਕਿਉਂ? ਪ੍ਰਧਾਨ ਮੰਤਰੀ ਵੀ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਏਜੰਸੀਆਂ ਨੂੰ ਖੁੱਲ੍ਹੀ ਛੁੱਟੀ ਹੈ, ਔਰ ਆਪ ਵਾਲੇ ਵੀ ਇਹੀ ਗੱਲ ਕਹਿ ਰਹੇ। ਫਿਰ ਇਹੀ ਸਵਾਲ ਮੈਂ ਬਦਲਵੇਂ ਰੂਪ 'ਚ ਆਪ ਤੋਂ ਵੀ ਲੈਣਾ ਚਾਹਾਂਗਾ। ਜੀ ਧਾਲੀਵਾਲ ਸਾਹਿਬ।
ਨਹੀਂ ਨਹੀਂ, ਦੇਖੋ, ਜਿਹੜੀ ਕਿਸੇ ਵੀ ਭ੍ਰਿਸ਼ਟਾਚਾਰੀ ਤੇ ਏਜੰਸੀਆਂ ਕਦੋਂ ਵੀ ਸਕੰਜਾ ਕਸਣ, ਉਹਨੂੰ ਕਿਸੇ ਪਾਰਟੀ ਨੂੰ ਮੇਰੇ ਖਿਆਲ 'ਚ ਉੱਤੇ ਆਪੱਤੀ ਨਹੀਂ ਹੋਣੀ ਚਾਹੀਦੀ, ਸਾਨੂੰ ਵੀ ਕੋਈ ਆਪੱਤੀ ਨਹੀਂ ਹੈਗੀ। ਪਰ ਜਦੋਂ ਕੋਈ ਤੁਹਾਡਾ MLA ਜਿੰਨਾ ਚਿਰ ਤੁਹਾਡੇ ਨਾਲ ਸੀ ਓਨਾ ਚਿਰ ਉਹ ਭ੍ਰਿਸ਼ਟਾਚਾਰੀ ਨਹੀਂ ਸੀ, ਤੇ ਜਦੋਂ ਦੂਜੇ ਪਾਸੇ ਚਲਾ ਗਿਆ ਭ੍ਰਿਸ਼ਟਾਚਾਰੀ ਹੋ ਗਿਆ, ਔਰ ਉਹ ਜਦੋਂ ਚੋਣ ਲੜ ਰਿਹਾ ਉਸੇ ਮੌਕੇ ਤੁਸੀਂ ਉੱਤੇ ਕੇਸ ਕਰੋ, ਤਾਂ ਸਵਾਲ ਇੱਥੇ ਪੈਦਾ ਹੁੰਦੇ। ਇਹਨੂੰ ਰਾਜਸੀ ਰੰਜਿਸ਼ ਅਦਾਲਤਾਂ ਕਹਿੰਦੀਆਂ, ਮੈਂ ਨਹੀਂ ਕਹਿੰਦਾ, ਕਾਨੂੰਨ ਕਹਿੰਦਾ, ਮੈਂ ਨਹੀਂ ਕਹਿੰਦਾ।
ਹੂੰ ਹੂੰ
ਕਾਨੂੰਨ ਇਸੇ ਚੀਜ਼ ਨੂੰ ਰਾਜਸੀ ਰੰਜਿਸ਼ ਦਾ ਨਾਂ ਦਿੰਦਾ। ਜੇ ਤੁਹਾਡੇ ਕੋਲੇ MLA ਸੀ, ਉਹ ਭ੍ਰਿਸ਼ਟਾਚਾਰੀ ਸੀ, ਤੁਸੀਂ ਟੰਗ ਦਿੰਦੇ।
ਜੀ ਜੀ thank you, Thank you very much, ਤੁਹਾਡੀ ਗੱਲ ਆ ਗਈ।
ਤੁਸੀਂ ਆਪਦੇ ਇੱਕ ਮੰਤਰੀ ਨਾਲ ਵੀ ਜਿਹੜਾ ਹੈਗਾ ਡਰਾਮਾ ਜਿਹਾ ਕੀਤਾ ਸੀ ਨਾ ਵਿਜੇ ਇੰਦਰ ਸਿੰਗਲੇ ਵਾਲਾ, ਉਹ ਡਰਾਮਾ ਜਿਹਾ ਕਰਕੇ ਇਹਨਾਂ ਨੇ ਵੀ ਅਸੀਂ ਤਾਂ ਕੋਈ ਉਹ ਨਹੀਂ ਕਰਦੇ, ਉਹ ਸਾਰੇ Punjab 'ਚ ਐਕਸਪੋਜ਼ ਹੋ ਗਿਆ ਵੀ ਉਹ ਡਰਾਮਾ ਸੀਗਾ।
ਹੂੰ ਹੂੰ
ਜਿਹੋ ਜਿਹਾ Delhi 'ਚ ਡਰਾਮਾ ਹੋਇਆ ਸੀ ਉਹੀ ਇੱਥੇ ਡਰਾਮਾ ਹੋ ਗਿਆ, ਉਹੀ ਫਾਰਮੂਲਾ ਲਾਤਾ।
ਜੀ ਜੀ
ਤੋ ਹੁਣ ਜਿਹੜਾ ਇਹ ਇਸ ਤਰ੍ਹਾਂ ਦੀ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ।
thank you professor professor Sanghera ਤੋਂ ਆਪਾਂ ਜਵਾਬ ਲੈ ਕੇ, Thank you professor Sanghera. ਉਸੇ ਮੁੱਦੇ ਤੇ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ ਜੋ ਪ੍ਰਧਾਨ ਮੰਤਰੀ ਨੇ ਕਹਿੰਦੇ ਆ ਪਾਰਲੀਮੈਂਟ 'ਚ ਤਾਂ ਆਪਾਂ ਆਪ ਵਾਲੇ ਕਹਿੰਦੇ ਆ ਬਦਲੇਖੋਰੀ ਦੀ ਭਾਵਨਾ ਨਾਲ, ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਭਾਜਪਾ ਕਹਿ ਰਿਹਾ ਬਦਲੇਖੋਰੀ ਦੀ ਭਾਵਨਾ ਨਾਲ, ਕੀ ਪੋਲੀਟੀਕਲ ਪਾਰਟੀਆਂ ਜਾਂ ਸਰਕਾਰਾਂ ਆਪਣੇ ਆਪਣੇ ਹਿਸਾਬ ਨਾਲ ਭ੍ਰਿਸ਼ਟਾਚਾਰ ਦੇ ਮੁੱਦਿਆਂ ਨੂੰ ਪੋਲੀਟੀਕਲ ਤੌਰ ਤੇ ਇਸਤੇਮਾਲ ਕਰਦੀਆਂ? ਕਿਉਂਕਿ ਕੇਂਦਰੀ ਏਜੰਸੀ ਹੋਵੇ ਚਾਹੇ Punjab ਦੀ ਏਜੰਸੀ ਹੋਵੇ।
ਸਿੱਧੂ ਸਾਹਿਬ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਉਹ ਜਿਹੜੀ ਗੱਲ ਸਾਡੀ Delhi ਵਾਲੀ ਆ, ਅਰਵਿੰਦ ਕੇਜਰੀਵਾਲ ਸਾਹਿਬ ਵਾਲੀ ਆ, ਉਹ ਤਾਂ ਸਾਰੇ ਜੱਗ ਜ਼ਾਹਰ ਹੈ। ਹਾਂਜੀ, ਇਹ ਇੱਕ ਕੈਂਡੀਡੇਟ Jalandhar ਵੈਸਟ ਤੋਂ ਜਿਹਦੇ ਤੇ ਪਹਿਲਾਂ ਹੀ ਇੰਨੇ ਕੇਸ ਚੱਲਦੇ ਆ, ਇਹਦੇ ਨਾਲ ਜੇ ਕੰਪੇਅਰ ਕਰਨਾ ਹੈ ਤੁਸੀਂ ਤਾਂ ਸਾਡੇ ਕੈਂਡੀਡੇਟ ਭਗਤ ਜੀ ਨੂੰ ਕੰਪੇਅਰ ਕਰੋ। ਉਹਨਾਂ ਦੀ ਪਹਿਲਾਂ ਦੀ, ਉਹਨਾਂ ਦੇ ਫਾਦਰ ਸਾਹਿਬ ਵੀ ਪੋਲਿਟਿਕਸ ਸੀਗੇ, ਉਹ ਵੀ ਸਾਫ਼ ਵਿਅਕਤੀ ਸੀਗੇ, BJP ਦੇ ਹੀ ਸੀਗੇ।
ਜੀ
ਇਹ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਵੀ ਕਿੰਨੀ ਕਲੀਨ ਫੈਮਿਲੀ ਆ, ਕਿੰਨਾ ਵਧੀਆ ਕੈਂਡੀਡੇਟ ਆ, ਇਹਨਾਂ ਦਾ ਮੁਕਾਬਲਾ ਹੀ ਕੋਈ ਨਹੀਂ ਹੈ ਸਾਡੇ ਕੈਂਡੀਡੇਟ ਦਾ ਤੇ ਜਿਹੜਾ ਭਾਜਪਾ ਨੇ ਹੁਣ ਸਾਹਮਣੇ ਲਿਆਂਦਾ ਹੈਗਾ।
ਹੂੰ ਹੂੰ
ਸੋ ਇਸ ਕਰਕੇ ਆਪਾਂ ਉਸ ਗੱਲ ਤੇ ਆਈਏ ਨਾ, ਅਸੀਂ ਤਾਂ ਬਦਲਾਖੋਰੀ ਦੀ ਗੱਲ ਕਰਦੇ ਹੀ ਨਹੀਂ ਹੈਗੇ। ਮੈਂ ਤਾਂ ਹੁਣ ਵੀ ਜਿਹੜੀ ਗੱਲ ਕਹੀ, ਜੇ ਹੁਣ ਕੰਪਲੇਂਟ ਇਹਨਾਂ ਦਿਨਾਂ ਚ ਆਈ ਆ, ਮੈਨੂੰ ਵੀ ਕੰਪਲੇਂਟ ਨੌਲੇਜ ਆਵੇ ਕੀ ਹੈ, ਤੇ ਉਹ ਟ੍ਰਾਂਜੈਕਸ਼ਨਸ ਹੋਈਆਂ ਆ, ਮਤਲਬ ਬੈਂਕ ਅਕਾਊਂਟਸ ਰਾਹੀਂ ਟ੍ਰਾਂਜੈਕਸ਼ਨਸ ਹੋਈਆਂ ਆ, ਇਹੋ ਜਿਹੇ ਕੇਸ ਬੰਦਾ ਛੁੱਟਦਾ ਆ। ਮੈਂ ਤਾਂ ਉਸ ਹਿਸਾਬ ਨਾਲ ਕਹਿ ਰਿਹਾ ਉਹਦੇ ਸਬੂਤ ਕਿੰਨੇ ਕੁ ਹੈ, ਉੱਦਾਂ ਕਿਸੇ ਨੂੰ ਫੜ ਕੇ ਕੇਸ ਥੋੜੀ ਪਾਇਆ ਜਾ ਸਕਦਾ ਏਦਾਂ, ਨਾਲੇ ਇਸ ਲੈਵਲ ਦੇ ਵਿਅਕਤੀ ਨੂੰ ਥੋੜੀ ਕਿਤੇ ਕੋਈ ਹੋ ਗਿਆ। ਨਾਲੇ ਮੈਂ ਧਾਲੀਵਾਲ ਸਾਹਿਬ ਕੋਲੋਂ ਗੱਲਾਂ ਬਣਾਈ ਜਾਂਦੇ ਆ, ਮੈਂ ਤਾਂ ਕਿਹਾ ਹੀ ਨਹੀਂ ਸੀ ਐਮ ਆਫਿਸ ਨਹੀਂ ਸੀ, ਮੈਂ ਤਾਂ ਇਹ ਕਿਹਾ ਕਿ ਲੋਕਾਂ ਦੀ ਸਹੂਲਤ ਲਈ ਜਿੰਨੇ ਆਫਿਸ ਫੀਲਡ 'ਚ ਹੁਣ ਚੰਗੀ ਗੱਲ ਹੀ ਆ, ਜੇ ਸੀਐਮ ਵਿੰਡੋ ਡੀਸੀ ਆਫਿਸ 'ਚ ਖੁੱਲ ਜਾਏਗੀ ਤੇ ਉਹਦੇ ਨਾਲ ਕੋਈ ਮਾੜੀ ਗੱਲ ਥੋੜੀ ਹੈ, ਲੋਕਾਂ ਨੂੰ ਹੋਰ ਸੌਖਾ ਹੋ ਜਾਏਗਾ।
ਹੂੰ
ਆਪਾਂ ਜਿਹੜਾ ਸਿਸਟਮ ਆ ਉਹਨੂੰ ਬਦਲਾਅ ਲਈ, ਉਹਨੂੰ ਹੋਰ ਸਿੰਪਲ ਕਰਨ ਲਈ, ਸੌਖਾ ਕਰਨ ਲਈ, ਜਿੰਨਾ ਪਬਲਿਕ ਨੂੰ ਸਹੂਲਤ ਹੋਵੇ ਥੋੜੀ ਆ। ਤੋਂ ਆਪਾਂ ਦੋਨੇ ਪਾਸੇ ਨਾ ਨਾ ਚੱਲੀ ਚੱਲੀਏ। ਜਿੱਥੋਂ ਤੱਕ Jalandhar ਵੈਸਟ ਦੀ ਗੱਲ ਹੈ, Jalandhar ਵੈਸਟ ਦਾ ਇਸੇ ਕਰਕੇ ਗੱਲਾਂ ਸਾਈਡ ਨੂੰ ਲਿਜਾ ਰਹੇ ਨੇ ਕਿ ਭਗਤ ਜੀ ਕਾਫੀ ਅੱਗੇ ਨਿਕਲ ਗਏ ਨੇ ਬਾਕੀ ਸਾਰੇ ਕੈਂਡੀਡੇਟਸ ਤੋਂ, ਹੋਰ ਕੋਈ ਹੈ ਨਹੀਂ ਮੁਕਾਬਲੇ ਮੁਕਾਬਲੇ 'ਚ ਨਹੀਂ ਹੈ।
ਚਲੋ ਆਪਾਂ ਆਪਾਂ ਜਵਾਬ ਜਵਾਬ ਲੈਂਦੇ ਹਾਂ।
ਹਾਂਜੀ, ਇਸ ਕਰਕੇ ਬੜੇ ਮਾਰਜਨ ਨਾਲ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤ ਤੇ ਇਕਾਨਵੇਂ ਸੀਟਾਂ ਉਹ ਬਾਨਵੇਂ ਹੋ ਜਾਣਗੀਆਂ, ਪਹਿਲਾਂ ਹੀ ਸੀਟਾਂ ਬਥੇਰੀਆਂ ਹੈ, ਪਰ ਇਹ ਵੀ ਸੀਟ ਲੋਕ ਪਿਆਰ ਭਗਤ ਜੀ ਨੂੰ, ਲੋਕ ਪਿਆਰ ਕਰਦੇ ਭਗਵੰਤ ਮਾਨ ਸਾਹਿਬ ਨੂੰ ਤੇ ਜਿੱਤ ਰਹੇ।
Thank okay okay thank you. ਆਪਾਂ ਜਵਾਬ ਲੈ ਲਈਏ ਧਾਲੀਵਾਲ ਸਾਹਿਬ ਤੋਂ, ਧਾਲੀਵਾਲ ਸਾਹਿਬ ਤੋਂ ਜਵਾਬ ਲੈ ਲਈਏ। ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਪ੍ਰੋਫੈਸਰ ਸੰਘੇੜਾ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਉਮੀਦਵਾਰ ਆ ਕਾਫੀ ਅੱਗੇ ਨਿਕਲ ਗਏ ਆ ਭਗਤ ਜੀ, ਇਸ ਕਰਕੇ ਬੌਖਲਾਹਟ ਚ ਹੈ ਕਿਉਂਕਿ ਭਾਜਪਾ ਕਾਫੀ ਪਿੱਛੇ ਰਹਿ ਗਈ ਹੈ। ਤੁਸੀਂ ਦਾਅਵਾ ਕਰ ਰਹੇ ਹੋ ਕਿ ਨਹੀਂ ਭਾਜਪਾ ਜਿੱਤੇਗੀ, ਪਰ ਦੂਜੇ ਪਾਸੇ ਪ੍ਰੋਫੈਸਰ ਸੰਘੇੜਾ ਦਾ ਕਹਿਣਾ ਕਿ ਸਾਡੇ ਉਮੀਦਵਾਰ ਕਾਫੀ ਅੱਗੇ ਚਲੇ ਗਏ ਆ।
ਮੈਨੂੰ ਮੈਨੂੰ ਹਾਂਜੀ ਬਿਲਕੁਲ
ਕਾਂਗਰਸ ਦੂਜੇ ਨੰਬਰ ਤੇ ਆ ਰਹੀ ਹੈ, ਭਾਜਪਾ ਤੀਜੇ ਤੇ ਆ ਰਹੀ ਹੈ।
ਬਹੁਤ ਅੱਗੇ ਚਲੇ ਗਏ, ਮੈਨੂੰ ਲੱਗਦਾ ਚੋਣ ਮਸ਼ਾਨ ਮੈਦਾਨ ਹੀ ਨਾ ਛੱਡ ਜਾਣ ਜਿਹੜੇ ਹਿਸਾਬ ਨਾਲ ਮੁੱਖ ਮੰਤਰੀ ਸਾਹਿਬ ਆਏ ਹੈ। ਸੰਘੇੜਾ ਸਾਹਿਬ, ਤੁਸੀਂ ਦੇਖੋ ਬੜੀ ਸਹਿਜੇ ਗੱਲ ਕਹਿਤੀ ਕਿ ਅਸੀਂ ਤਾਂ ਬਹੁਤ ਅੱਗੇ ਆ ਜੀ, ਜਿੱਤ ਰਹੇ ਆ ਜੀ, ਅੱਗੇ ਚਲੇ ਗਏ। ਫਿਰ ਮੁੱਖ ਮੰਤਰੀ ਸਾਹਿਬ ਨੂੰ ਚੰਡੀਗੜ੍ਹ ਛੱਡਣ ਦੀ ਕੀ ਲੋੜ ਪੈ ਗਈ ਸੀ? ਉਹ ਪੁਖਤਾ ਤੁਹਾਡੇ ਕੋਈ ਜਵਾਬ ਨਹੀਂ। ਉਹ ਤਾਂ ਇੱਕ ਉਪ ਚੋਣ ਹੈ, ਬੜੇ ਆਰਾਮ ਨਾਲ ਤੁਹਾਡੇ ਮੰਤਰੀ ਜਿਤਾ ਸਕਦੇ ਸੀ, ਉੱਥੇ ਸਭ ਕੁਝ ਹੋ ਸਕਦਾ ਸੀ। ਪਰ ਇਹ ਵਕਾਰੀ ਚੋਣ ਆ, ਮੰਨੋ ਇਸ ਗੱਲ ਨੂੰ, ਔਰ ਤੁਹਾਡੇ ਤੇ ਬੜਾ ਦਬਾਅ ਹੈ, ਇਹ ਵੀ ਮੰਨੋ, ਇਹ ਵੀ ਮੰਨੋ ਕਿ ਜਿਹੜਾ ਹੈਗਾ ਬਹੁਤ ਪ੍ਰੈਸ਼ਰ ਦੇ ਤਹਿਤ ਮੁੱਖ ਮੰਤਰੀ ਸਾਹਿਬ ਬਿਆਨ ਦੇ ਰਹੇ ਨੇ। ਉਹਨਾਂ ਨੇ ਆਪਦੀ ਵਕਾਰ ਦਾ ਸਵਾਲ ਬਣਾ ਲਿਆ ਇਸ ਸੀਟ ਨੂੰ।
ਹੂੰ
ਇੱਕ Punjab ਦੇ ਮੁੱਖ ਮੰਤਰੀ ਨੇ ਇੱਕ ਸੀਟ ਨੂੰ ਵਕਾਰ ਦਾ ਸਵਾਲ ਬਣਾਇਆ ਹੋਵੇ ਤੇ ਤੁਸੀਂ ਉਹਦੇ ਵਿੱਚ ਕਹਿ ਦਿਓ ਵੀ ਜਿਹੜਾ ਹੈਗਾ ਜੀ ਇਹ ਤਾਂ ਨਾਰਮਲ ਗੱਲ ਹੈ ਜੀ, ਉਹ ਤਾਂ ਇੱਕ ਨਾਰਮਲ ਕੈਂਡੀਡੇਟ ਹੈ ਜੀ। ਉਹ ਨਾਰਮਲ ਨਹੀਂ ਹੈਗਾ ਜੀ, ਕੈਂਡੀਡੇਟ ਨਾਰਮਲ ਹੀ ਸੀ, ਪਰ ਕਿਉਂਕਿ ਜਦੋਂ ਤੁਸੀਂ ਇਸ ਤਰ੍ਹਾਂ ਵਕਾਰ ਬਣਾ ਲਿਆ ਤਾਂ ਉਹ ਵਕਾਰ ਦੀ ਸੀਟ ਬਣ ਗਈ ਔਰ ਉਹਦੇ ਤੇ ਲੋਕ ਤੁਹਾਨੂੰ ਹੁਣ ਜਵਾਬ ਦੇਣਗੇ। ਲੋਕ ਇਸ ਗੱਲ ਦਾ ਜਵਾਬ ਦੇਣਗੇ ਕਿ ਜਿਸ ਤਰੀਕੇ ਨਾਲ Punjab ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ, ਭ੍ਰਿਸ਼ਟਾਚਾਰ ਦਾ ਕੰਮ ਹੋ ਰਿਹਾ, ਜਿਸ ਤਰੀਕੇ ਨਾਲ ਰਾਜਸੀ ਬਦਲਾਖੋਰੀ ਹੋ ਰਹੀ ਹੈ, ਜਿਸ ਤਰੀਕੇ ਨਾਲ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਸ ਤਰੀਕੇ ਇਹ ਸਾਰੀਆਂ ਚੀਜ਼ਾਂ ਦੇ ਜਵਾਬ ਹੁਣ ਇਸੇ ਸੀਟ ਤੇ ਮਿਲਣੇ ਆ ਔਰ ਇਸੇ ਚੀਜ਼ ਸੀਟ ਨੇ ਮੁੱਢ ਬੰਨਣਾ।
ਜੀ ਆਪਾਂ ਜਵਾਬ ਲੈ ਲਈਏ।
ਆਪਾਂ ਫੇਰ ਦੁਬਾਰਾ ਡਿਬੇਟ ਕਰਾਂਗੇ ਜਿੱਦਾਂ SheetalAngural ਜੀ ਜਿੱਤਣਗੇ, ਔਰ ਮੈਂ ਉਸ ਦਿਨ ਇਹ ਐਲਾਨ ਕਰੂੰਗਾ ਤੁਹਾਡੇ ਸਾਹਮਣੇ ਬੈਠ ਕੇ ਕਿ ਅੱਗਾ ਆਉਣ ਵਾਲਾ ਜਿਹੜਾ ਅੱਗਾ ਹੈ Punjab ਦਾ, ਉਹ ਭਾਰਤੀ ਜਨਤਾ ਪਾਰਟੀ ਦਾ, ਔਰ ਤੁਹਾਡਾ ਸਫਾਇਆ ਤੈਅ ਆ।
ਮਿਹਰਬਾਨੀ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਮਿਹਰਬਾਨੀ। ਬੀਇੰਗ ਐਂਕਰ ਮੈਂ ਇਸ ਗੱਲ ਦੀ ਕਮਿਟਮੈਂਟ, ਬੀਇੰਗ ਐਂਕਰ ਮੈਂ ਵੀ ਕਮਿਟਮੈਂਟ ਕਰਦਾ ਕਿ ਜਦੋਂ ਨਤੀਜੇ ਆਉਣਗੇ ਧਾਲੀਵਾਲ ਸਾਹਿਬ ਤੇ ਪ੍ਰੋਫੈਸਰ ਸੰਘੇੜਾ ਨੂੰ ਆਪਾਂ ਦਰਸ਼ਕਾਂ ਦੇ ਸਾਹਮਣੇ ਫਿਰ ਬੇਨਤੀ ਕਰਾਂਗੇ ਇਹਨਾਂ ਮੁੱਦਿਆਂ ਤੇ ਆਉਣ ਦੇ ਲਈ।
ਸਿੱਧੂ ਸਾਹਿਬ ਬਾਈ ਇਲੈਕਸ਼ਨ ਹੈ।
ਪਰ ਮੈਂ ਜਿਸ ਮੁੱਦੇ ਤੇ ਜਵਾਬ ਲੈ ਰਿਹਾ, ਪ੍ਰੋਫੈਸਰ ਸਾਹਿਬ, ਧਾਲੀਵਾਲ ਸਾਹਿਬ ਦਾ ਕਹਿਣਾ ਹੈ ਕਿ ਵਕਾਰੀ ਸੀਟ ਹੈ, ਜੇ ਵਕਾਰੀ ਸੀਟ ਨਾ ਹੁੰਦੀ ਤਾਂ ਮੁੱਖ ਮੰਤਰੀ ਚੰਡੀਗੜ੍ਹ ਛੱਡ ਕੇ ਕਿਉਂ Jalandhar 'ਚ ਡੇਰੇ ਲਾਉਂਦੇ? ਇਸ ਕਰਕੇ ਕਹਿੰਦੇ ਸਾਰਾ ਕੁਝ ਕੀਤਾ ਜਾ ਰਿਹਾ ਕਿਉਂਕਿ ਬਹੁਤ ਹੀ ਵੱਡਾ ਵਕਾਰ ਦਾਅ ਤੇ ਲੱਗਿਆ ਮੁੱਖ ਮੰਤਰੀ ਦਾ।
ਨਹੀਂ ਤਾਂ ਦੇਖੋ
ਜੀ
ਦੇਖੋ ਜਿਹੜੀ ਵੀ ਜਿਹੜਾ ਵੀ ਮੈਚ ਹੁੰਦਾ, ਜਿਹੜਾ ਵੀ ਟੂਰਨਾਮੈਂਟ ਆ, ਜਿਹੜਾ ਵੀ ਮੁਕਾਬਲਾ ਆ, ਇਹ ਸਿਆਸੀ ਮੁਕਾਬਲੇ ਆ। ਸਿਆਸੀ ਪਿੜ ਦੇ ਅੰਦਰ ਵਕਾਰੀ ਤਾਂ ਹੁੰਦਾ ਹੀ ਆ ਸਾਰਾ ਕੁਝ, ਪਰ ਮੈਂ ਤਾਂ ਉਸੇ ਸੀਟ ਦੇ ਵਿੱਚ ਹੀ ਕਹਿੰਦਾ ਅਸੀਂ ਸਾਰੇ ਅੱਗੇ ਜਿਹੜੇ ਆ, ਇਹ ਸਾਰੇ ਜਿਹੜੇ ਇਕੱਠੇ ਹੋਏ ਹੋਏ ਆ ਅੰਦਰ ਖਾਤੇ ਸਾਰੀਆਂ ਪਾਰਟੀਆਂ, ਵੀ ਕੀ ਕਰੀਏ ਹੁਣ, ਕਿਉਂਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਾਫੀ ਅੱਗੇ ਨਿਕਲ ਗਿਆ।
ਪ੍ਰੋਫੈਸਰ, ਥੋੜਾ ਮੈਂ ਦਰਸ਼ਕਾਂ ਲਈ ਜਾਣਨਾ ਚਾਹਾਂਗਾ, ਪ੍ਰੋਫੈਸਰ ਸੌਰੀ, ਪ੍ਰੋਫੈਸਰ ਸਾਹਿਬ ਸੌਰੀ,
ਇਹ ਸਾਰੇ ਇਕੱਠੇ ਵੀ ਹੋ ਜਾਣ, ਕ੍ਰਾਸ VOTING ਵੀ ਕਰ ਲੈਣ, ਤਾਂ ਵੀ ਭਗਤ ਜੀ ਜਿੱਤ ਰਹੇ, ਮੈਂ ਤਾਂ ਇਹ ਕਹਿ ਰਿਹਾ, ਉਹਦਾ ਜਵਾਬ ਨਹੀਂ ਹੈਗਾ।
ਦਰਸ਼ਕਾਂ ਲਈ ਜਾਣਨਾ ਚਾਹਾਂਗਾ, ਜਦੋਂ ਤੁਸੀਂ ਸਾਰੀਆਂ ਪਾਰਟੀਆਂ ਦੀ ਗੱਲ ਕਰਦੇ ਹੋ ਕੀ ਉਹਦੇ 'ਚ ਕਾਂਗਰਸ ਜਾਂ ਅਕਾਲੀ ਦਲ ਸ਼ਾਮਲ ਆ?
ਹਾਂਜੀ,
ਕੌਣ ਆ ਸਾਰੀਆਂ ਪਾਰਟੀਆਂ ਜਾਂ ਬਸਪਾ ਕੌਣ ਆ ਜਿਹੜੀਆਂ?
ਕ੍ਰਾਸ VOTING ਚ ਸਿੱਧੂ ਸਾਹਿਬ ਫਿਰ ਜਦੋਂ ਪਤਾ ਲੱਗ ਜਵੇ ਨਾ ਵੀ ਸਾਰੇ ਪਿੱਛੇ ਰਹੇ, ਫਿਰ ਕ੍ਰਾਸ VOTING ਚ ਆ ਜਾਂਦੇ ਆ ਵੀ ਜਿਹੜਾ ਕੋਈ ਇਹਨਾਂ ਚੋਂ ਅੱਗੇ ਆ ਉਹਨੂੰ ਪਵਾ ਦਈਏ ਜਾਂ ਕੁਝ ਹੋਰ ਕਰ ਲਈਏ। ਇਦਾਂ ਦੀਆਂ ਇਹਨਾਂ ਦੀਆਂ ਚੱਲ ਰਹੀਆਂ ਅੰਦਰ ਖਾਤੇ ਗਤੀਵਿਧੀਆਂ, ਉਹ ਫਰਸਟ੍ਰੇਸ਼ਨ ਚੋਂ ਹੀ ਆ ਇਸੇ ਹੀ ਕਰਕੇ।
ਮਤਲਬ ਆਪ ਤੁਹਾਨੂੰ ਆਪ ਵਰਸਸ ਆਲ ਹੈ, ਆਪ ਵਰਸਸ ਆਲ ਤੁਸੀਂ ਸਮਝਦੇ ਹੋ?
ਹਾਂਜੀ ਹਾਂ, ਆਪ ਵਰਸਸ ਆਲ ਵਾਲੇ ਹਾਲਾਤ ਬਣ ਰਹੇ ਆ ਇੱਥੇ, ਕਿਉਂਕਿ ਪਿੱਛੇ ਰਹਿ ਰਹੇ ਆ ਸਾਰੇ, ਕਿਸੇ ਦੀ ਵੀ ਕੋਈ ਗੱਲ ਨਹੀਂ ਬਣ ਰਹੀ। ਸ਼੍ਰੋਮਣੀ ਅਕਾਲੀ ਦਲ ਦਾ ਤਾਂ ਤੁਸੀਂ ਦੇਖ ਹੀ ਲਿਆ ਕਿ ਉਹਨਾਂ ਦੀ ਕੈਂਡੀਡੇਟ ਇਹਨਾਂ ਸਾਰਿਆਂ ਤੋਂ ਹੀ ਨਿਰਾਸ਼ ਹੋ ਕੇ, ਪਾਰਟੀ ਦਾ ਤੱਕੜੀ ਚੋਣ ਨਿਸ਼ਾਨ ਹੈ, ਜਿਹੜੀ ਪਾਰਟੀ ਨੇ ਤੱਕੜੀ ਚੋਣ ਨਿਸ਼ਾਨ ਦਿੱਤਾ, ਹਾਂਜੀ, ਉਹ ਕਹਿੰਦੇ ਤੱਕੜੀ ਤੇ ਮੋਹਰ ਨਾ ਲਾਓ।
ਚਲੋ ਉਹਨਾਂ ਨੇ ਤਾਂ ਆਪਣਾ ਉਹਨਾਂ ਨੇ ਤਾਂ ਆਪਣਾ ਝੰਡਾ ਹੀ ਉਤਾਰ ਲਿਆ, ਉਹਨਾਂ ਉਹਨਾਂ ਝੰਡਾ ਹੀ ਉਤਾਰ ਲਿਆ।
ਜਿਹੜੇ ਤੱਕੜੀ ਵਾਲੀ ਪਾਰਟੀ ਤੋਂ ਬਾਗੀ ਨੇ ਉਹ ਕਹਿੰਦੇ ਤੱਕੜੀ ਤੇ ਮੋਹਰ ਲਾਓ। ਤੱਕੜੀ ਵਾਲੀ ਬੀਬੀ ਜਿਹੜੀ ਆ ਉਹ ਆਮ ਆਦਮੀ ਪਾਰਟੀ 'ਚ ਆ ਗਈ, ਤੁਸੀਂ ਸਾਰੇ ਨਿਕੰਮੇ ਹੋ। ਇਹ ਫੇਰ ਉਹਨਾਂ ਨੂੰ ਕਨਫਿਊਜ਼ ਕਰਕੇ ਦੁਬਾਰਾ ਫੇਰ ਉਹਨਾਂ ਨੇ ਕਰ ਲਿਆ, ਬੀਬੀ ਜਗੀਰ ਕੌਰ ਬਿਆਨ ਦੇਣ ਲੱਗ ਗਏ। ਦੱਸੋ ਇਹਨਾਂ ਦੇ ਬੀਬੀ ਜਗੀਰ ਕੌਰ ਦਾ ਕੀ ਅਥੈਂਟਿਸਿਟੀ ਰਹਿ ਗਈ, ਜਦ ਇੱਕ ਮਹਿਲਾ ਕੈਂਡੀਡੇਟ ਨੂੰ ਨਹੀਂ ਸੰਭਾਲ ਸਕੇ ਇਹ ਸਣੇ ਬਾਗੀ ਸਣੇ ਸ਼੍ਰੋਮਣੀ ਅਕਾਲੀ ਦਲ ਸਾਰੇ ਜਣੇ ਰਲ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਇਕੱਲੇ ਛੱਡਤਾ ਇਹਨਾਂ ਨੇ, ਦੋ ਤਿੰਨ ਵਾਰੀ ਉਹਨਾਂ ਨੂੰ ਵਿਚਾਰਿਆਂ ਨੂੰ ਇਕੱਲੇ ਛੱਡਤਾ ਇਹਨਾਂ ਨੇ।
ਆਪਾਂ ਆਪਾਂ ਤੁਹਾਡਾ ਵੱਡਾ ਸਵਾਲ ਆ, ਜਵਾਬ ਲੈ ਲਈਏ। ਪ੍ਰਸ਼ਨ ਪ੍ਰਸ਼ਨ ਕਿਹੜਾ?
ਸੋ ਇਦਾਂ ਅਕਾਲੀ ਦਲ ਦਾ ਤਾਂ ਵੈਸੇ ਹੀ ਮਾੜਾ ਹਾਲ ਹੈ, ਇਹ ਵੀ ਦੋਨੇ ਜਿਹੜੇ ਆ ਇਹਨਾਂ ਦੀ ਹਾਲਤ ਮਾੜੀ ਹੈ।
ਧੰਨਵਾਦ, ਧੰਨਵਾਦ, ਧੰਨ ਧੰਨਵਾਦ, ਤੁਹਾਡਾ ਵਿਊ ਪੁਆਇੰਟ ਆ ਗਿਆ। ਧਾਲੀਵਾਲ ਸਾਹਿਬ, ਪ੍ਰੋਫੈਸਰ ਸੰਘੇੜਾ ਦਾ ਕਹਿਣਾ ਹੈ ਕਿ Jalandhar 'ਚ ਹਾਲਤ ਇਹ ਬਣੀ ਹੋਈ ਹੈ ਆਪ ਵਰਸਸ ਆਲ, ਇੱਕ ਪਾਸੇ ਆਪ ਦੂਜੇ ਪਾਸੇ ਸਾਰੀਆਂ ਪਾਰਟੀਆਂ, ਕੀ ਸਾਰੇ ਰਲ ਕੇ ਆਪ ਨੂੰ ਢਾਉਣ ਲੱਗੇ ਵੇ ਹੋ?
ਨਹੀਂ ਦੇਖੋ ਜੀ, ਮੁੱਖ ਮੁਕਾਬਲਾ ਤਾਂ ਸਾਡਾ ਤੇ ਆਮ ਆਦਮੀ ਪਾਰਟੀ ਦਾ ਹੀ ਹੈ। ਬਾਕੀ ਜੋ ਮਰਜ਼ੀ ਆਪਦਾ ਉਹ ਕਰਦੇ ਹੋਣ, ਜਿਵੇਂ ਚਲੋ ਸੰਘੇੜਾ ਸਾਹਿਬ ਅੱਜ ਆਪਦਾ ਮਨ ਬਹਿਲਾਉਣ ਲਈ ਕਹਿੰਦੇ ਆ ਜੀ ਤੁਸੀਂ ਤਾਂ ਤੀਜੇ ਨੰਬਰ ਤੇ ਹੋ। ਉਹ ਜੇ ਅਸੀਂ ਤੀਜੇ ਨੰਬਰ ਤੇ ਹੁੰਦੇ ਤਾਂ ਮੈਂ ਫੇਰ ਦੁਬਾਰਾ ਰਿਪੀਟ ਕਰਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਆਉਣ ਦੀ ਜ਼ਰੂਰਤ ਨਹੀਂ ਸੀ।
ਤਾਂ ਉਹ ਸਾਡਾ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ, ਮੈਂ ਤਾਂ ਮੰਨਦਾ ਇਸ ਗੱਲ ਦਾ ਕਿ ਸਾਡਾ, ਕਿਉਂਕਿ ਮੁੱਖ ਮੰਤਰੀ ਸਾਹਿਬ ਬੈਠੇ ਆ ਉੱਥੇ, ਖੁਦ Punjab ਦੇ ਮੁੱਖ ਮੰਤਰੀ, ਸਾਡਾ ਉਹਨਾਂ ਨਾਲ ਮੁਕਾਬਲਾ। ਕਾਂਗਰਸ ਦਾ ਜਿਹੜਾ ਹੈਗਾ ਉਹ ਤੇ ਅਕਾਲੀ ਦਲ ਦਾ ਆਪਦੀ ਲੜਾਈ ਲੜ ਰਹੇ ਆ, ਉਹ ਉਹਨਾਂ ਦੇ ਬੁਲਾਰੇ ਦੱਸ ਸਕਦੇ ਆ। ਪਰ ਅਸੀਂ ਜਿਹੜਾ ਪੂਰਾ ਆਪਦੇ ਪੂਰਾ ਜ਼ੋਰ ਲਾ ਕੇ ਆਪਦੇ ਕੈਂਡੀਡੇਟ ਨੂੰ ਜਿਤਾਵਾਂਗੇ। ਔਰ ਸਾਡਾ ਜਿਹੜਾ SheetalAngural ਆ, ਔਰ ਮੈਂ ਫੇਰ ਦੁਬਾਰਾ ਰਿਪੀਟ ਕਰਦਾ ਕਿ ਇਹ ਸੀਟ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਭਾਰੀ ਪੈਣ ਵਾਲੀ ਆ ਔਰ ਇਹ ਸੀਟ ਜਿੱਤ ਕੇ ਜਿਹੜੀ ਹੈ ਭਾਜਪਾ ਆਪਦਾ ਆਗਾਜ਼ ਕਰੂਗੀ ਔਰ ਜਿਹੜਾ ਵੀਹ ਸੌ ਸਤਾਈ ਦੇ ਵਿੱਚ ਅਸੀਂ ਆਪਦੀ ਨਰੋਲ ਸਰਕਾਰ ਬਣਾਵਾਂਗੇ ਔਰ ਇੱਥੋਂ ਤੈਅ ਹੋ ਜਾਣਾ।
ਲਾਸਟ
ਤੁਹਾਡੇ ਧਿਆਨ 'ਚ ਹੋਣਾ, ਇੱਕ ਇਲੈਕਸ਼ਨ ਹੋਇਆ ਸੀ ਗਿੱਦੜਬਾਹੇ ਦਾ, ਧਿਆਨ 'ਚ ਹੋਣਾ ਕਿਸੇ ਮਨਪ੍ਰੀਤ ਬਾਦਲ ਵਾਲਾ ਇਲੈਕਸ਼ਨ ਯਾਦ ਕਰੋ, ਤੇ ਉਹ ਇਲੈਕਸ਼ਨ ਨੇ ਮੁੱਢ ਬੰਨਿਆ ਸੀ ਉਦੋਂ ਕਿ ਜਿਹੜਾ ਉੱਥੇ ਮੁੱਖ ਮੰਤਰੀ ਸਾਹਿਬ ਖੁਦ ਆਏ ਸੀ।
ਚਲੋ ਆਪਾਂ ਜਵਾਬ ਲੈ ਲਈਏ, ਬਿਲਕੁਲ ਵੱਡਾ ਵੱਡਾ ਮਾਮਲਾ ਹੈ। ਧਾਲੀਵਾਲ ਸਾਹਿਬ,
ਅੱਜ ਬਿਲਕੁਲ ਉਹ ਸੇਮ ਹਾਲਾਤ ਗਿੱਦੜਬਾਹੇ ਵਾਲੇ Jalandhar 'ਚ ਬਣੇ ਹੋਏ ਆ। ਖੁਦ ਮੁੱਖ ਮੰਤਰੀ ਸਾਹਿਬ, ਸਾਰੇ ਮੰਤਰੀ, ਸਾਰੇ ਐਮਪੀ, ਸਾਰੇ, ਤੇ ਉਹਦੇ ਮੁਕਾਬਲੇ ਇਕੱਲੇ ਸਾਡੇ ਵਿਚਾਰੇ ਕੈਂਡੀਡੇਟ ਹੈ, ਸਾਡੇ ਵਰਕਰ ਹੈ, ਸਾਡੇ ਤਾਂ ਆਮ ਸਧਾਰਨ ਘਰਾਂ ਦੇ ਸਧਾਰਨ ਦੁਕਾਨਾਂ ਵਾਲੇ ਵਰਕਰ ਹੈ, ਇਹਨਾਂ ਕੋਲੇ ਤਾਂ ਸਿਕਿਉਰਟੀਆਂ, ਕਾਰਾਂ, ਵੱਡੇ ਵੱਡੇ ਲੋਕ ਨੇ, ਤਾਂ ਲੋਕ ਜਿਹੜੇ ਹੈਗੇ ਦੇਖਣਗੇ।
ਓਕੇ ਓਕੇ, ਤੁਹਾਡੀ ਗੱਲ ਆ ਗਈ ਧਾਲੀਵਾਲ ਜੀ, ਤੁਹਾਡੀ ਆ ਗਈ ਗੱਲ, ਤੁਹਾਡਾ ਵਿਊ ਪੁਆਇੰਟ ਆ ਗਿਆ। ਯੈਸ ਯੈਸ, ਧਾਲੀਵਾਲ ਸਾਹਿਬ, ਤੁਹਾਡੀ ਗੱਲ ਆ ਗਈ ਧਾਲੀਵਾਲ ਸਾਹਿਬ। Okay, thank you, thank you very much, thank you. Professor Sanghera, ਤੁਸੀਂ ਪ੍ਰੋਫੈਸਰ ਸੰਘੇੜਾ, ਧਾਲੀਵਾਲ ਸਾਹਿਬ ਕਹਿੰਦੇ ਕਿ ਮੁੱਢ ਬੰਨੇਗਾ Jalandhar Punjab ਦੇ ਲਈ ਭਾਜਪਾ ਵਾਸਤੇ।
ਆਪਣੇ ਸਾਹਿਬ ਕਿਹੜੀਆਂ ਗੱਲਾਂ ਕਰਦੇ ਹੋ? ਧਾਲੀਵਾਲ ਸਾਹਿਬ ਆਪ ਹੀ ਆਪਣੇ ਕੈਂਡੀਡੇਟ ਨੂੰ ਵਿਚਾਰਾ ਕਹੀ ਜਾਂਦੇ ਆ, ਕਿਹੜੇ ਦੋਸ਼ਾਂ 'ਚ ਘਿਰੇ ਹੋਏ ਆ? ਕੋਈ ਕੈਂਡੀਡੇਟ ਹੀ ਚੰਗਾ ਖੜਾ ਕਰ ਲੈਂਦੇ, ਫੇਰ ਜਿੰਨੀਆਂ ਮਰਜ਼ੀ ਮਾਰੀ ਜਾਂਦੇ, ਫੜਾ ਮਾਰੀ ਜਾਂਦੇ ਜਾਂ ਵੱਡੀਆਂ ਗੱਲਾਂ ਕਰੀ ਜਾਂਦੇ, ਏਦਾਂ ਦੀ ਗੱਲ ਹੈ ਨਹੀਂ।
ਚਲੋ ਧੰਨਵਾਦ, ਧੰਨਵਾਦ ਤੁਹਾਡਾ, ਦੋਨਾਂ ਮਹਿਮਾਨਾਂ ਦਾ ਵਿਊ ਪੁਆਇੰਟ ਆ ਗਿਆ।
ਬਹੁਤ ਬਿਲਕੁਲ ਹੀ ਪਿੱਛੇ ਰਹਿ ਗਏ ਨੇ।
ਬਹੁਤ ਬਹੁਤ ਦੋਨ ਬਹੁਤ ਬਹੁਤ ਮਿਹਰਬਾਨੀ ਦੋਨਾਂ ਮਹਿਮਾਨਾਂ ਦਾ, ਬਹੁਤ ਬਹੁਤ ਧੰਨਵਾਦ। ਪ੍ਰੋਫੈਸਰ ਸੰਘੇੜਾ, ਧਾਲੀਵਾਲ ਜੀ, ਸਮਾਂ ਦਿੱਤਾ, ਅਸੀਂ ਧੰਨਵਾਦੀ ਹਾਂ ਤੁਹਾਡੇ। ਦਰਸ਼ਕਾਂ ਦੇ ਲਈ ਸੁਨੇਹਾ, Jalandhar ਦੀ ਉਪਚੋਣ Punjab ਦੇ ਲਈ ਵੱਡਾ ਰਾਜਸੀ ਭਖਵਾਂ ਮੁੱਦਾ ਹੈ। ਦੁਆਬੇ ਵਾਲੇ ਕਰਨਗੇ ਫੈਸਲਾ। ਇਹਨਾਂ ਮੁੱਦਿਆਂ ਤੇ ਆਉਣ ਲਈ ਜਿੱਥੇ ਆਪਾਂ ਮਹਿਮਾਨਾਂ ਦੇ ਧੰਨਵਾਦੀ ਤਿੰਨ ਜੀ, ਤੁਹਾਡੇ ਵੱਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।